Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਗਰੀਬ ਪਰਿਵਾਰ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਕਈ ਵਾਰ ਫਾਈਨੈਂਸ ਕੰਪਨੀਆਂ ਤੋਂ ਛੋਟੀਆਂ-ਛੋਟੀਆਂ ਰਕਮਾਂ ਲੈ ਲੈਂਦੇ ਹਨ, ਪਰ ਕੁਝ ਕੱਕਾ ਕੰਪਨੀਆਂ ਹਨ ਜੋ ਕਿ ਇਹਨਾਂ ਗਰੀਬ ਪਰਿਵਾਰਾਂ ਨੂੰ ਦਿੱਤੀ ਹੋਈ ਰਕਮ ਤੇ ਸੱਠ ਪ੍ਰਤੀਸ਼ਤ ਵਿਆਜ ਲਗਾ ਕੇ ਇਹਨਾਂ ਦੀ ਲੁੱਟ ਖਸੁੱਟ ਕਰ ਰਹੀਆਂ ਹਨ। ਅਜਿਹਾ ਮਾਮਲਾ ਸਾਹਮਣੇ ਆਇਆ ਕਾਦੀਆਂ ਦੇ ਮਹੱਲਾ ਕ੍ਰਿਸ਼ਨ ਨਗਰ ਤੋਂ, ਜਿੱਥੋਂ ਦਾ ਇੱਕ ਰਿਕਸ਼ਾ ਚਾਲਕ ਰਾਜਕੁਮਾਰ, ਜਿਸ ਨੇ ਕਿ ਦਸ ਹਜ਼ਾਰ ਰੁਪਏ ਕਿਸੇ ਫਾਈਨੈਂਸ ਕੰਪਨੀ ਤੋਂ ਲਿਆ ਸੀ। ਕੰਪਨੀ ਵਾਲਿਆਂ ਵੱਲੋਂ ਉਸ ਨੂੰ ਅੱਠ ਹਜ਼ਾਰ ਪੰਜ ਸੌ ਰੁਪਏ ਦਿੱਤਾ ਗਿਆ ਅਤੇ ਹੁਣ ਉਸ ਕੋਲੋਂ ਪੰਦਰਾਂ ਹਜ਼ਾਰ ਰੁਪਏ ਵਸੂਲ ਕੀਤਾ ਜਾ ਰਿਹਾ ਹੈ। ਕੁਝ ਮਜਬੂਰੀ ਕਾਰਨ ਤਿੰਨ ਮਹੀਨੇ ਕਿਸ਼ਤ ਟੁੱਟਣ ਤੇ ਕੰਪਨੀ ਦੇ ਮੁਲਾਜ਼ਮਾਂ ਵੱਲੋਂ ਰਾਜਕੁਮਾਰ ਦੇ ਘਰ ਆ ਕੇ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਜਲੀਲ ਕੀਤਾ ਗਿਆ। ਦੁਖੀ ਹੋ ਕੇ ਉਸ ਵੱਲੋਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਮੌਜੂਦ ਮੁਹੱਲਾ ਵਾਸੀ ਅਤੇ ਘਰਦਿਆਂ ਨੇ ਉਸ ਨੂੰ ਬਚਾ ਲਿਆ। ਉੱਥੇ ਹੀ ਬੀਜੇਪੀ ਦੇ ਮੰਡਲ ਪ੍ਰਧਾਨ ਵੱਲੋਂ ਇਸ ਪਰਿਵਾਰ ਵੱਲੋਂ ਲਏ ਗਏ ਕਰਜ਼ੇ ਨੂੰ ਉਤਾਰਨ ਦੀ ਜ਼ਿੰਮੇਵਾਰੀ ਲਈ ਅਤੇ ਕੰਪਨੀ ਦੇ ਮੁਲਾਜ਼ਮਾਂ ਉੱਤੇ ਕਾਨੂੰਨੀ ਕਾਰਵਾਈ ਦੀ ਮੰਗ ਵੀ ਕੀਤੀ ਗਈ। ਗੱਲਬਾਤ ਕਰਦਿਆਂ ਪੀੜਿਤ ਰਾਜਕੁਮਾਰ ਦੀ ਪਤਨੀ ਅਲਕਾ ਨੇ ਦੱਸਿਆ ਕਿ ਮੇਰਾ ਪਤੀ ਰਿਕਸ਼ਾ ਚਲਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਤੇ ਕਿਸੇ ਮਜਬੂਰੀ ਕਾਰਨ ਸਾਨੂੰ ਫਾਈਨੈਂਸ ਕੰਪਨੀ ਤੋਂ ਦਸ ਹਜ਼ਾਰ ਰੁਪਏ ਕਰਜ਼ਾ ਲੈਣਾ ਪੈ ਗਿਆ। ਤਿੰਨ ਮਹੀਨੇ ਕਿਸ਼ਤ ਟੁੱਟਣ ਤੇ ਕੰਪਨੀ ਦੇ ਮੁਲਾਜ਼ਮਾਂ ਵੱਲੋਂ ਘਰ ਆ ਕੇ ਮੈਨੂੰ ਅਤੇ ਮੇਰੇ ਪਤੀ ਨੂੰ ਜਲੀਲ ਕੀਤਾ ਗਿਆ, ਜਿਸ ਤੋਂ ਦੁਖੀ ਹੋ ਕੇ ਮੇਰੇ ਪਤੀ ਵੱਲੋਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਗਈ। ਨਾਲ ਹੀ ਉਹਨਾਂ ਕਿਹਾ ਕਿ ਮੇਰੇ ਦੋ ਛੋਟੇ ਬੱਚੇ ਹਨ ਜੋ ਕਿ ਕਿਸੇ ਦੀ ਦੁਕਾਨ ਤੇ ਕੰਮ ਕਰਦੇ ਹਨ, ਜਿਸ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲ ਰਿਹਾ ਹੈ। ਜੇਕਰ ਮੇਰੇ ਪਤੀ ਨੂੰ ਕੁਝ ਹੁੰਦਾ ਹੈ ਤਾਂ ਇਸ ਦੀ ਜ਼ਿੰਮੇਵਾਰ ਕੰਪਨੀ ਹੋਵੇਗੀ। ਉਹਨਾਂ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਜਿਸ ਤਰ੍ਹਾਂ ਦੁਕਾਨਦਾਰਾਂ ਅਤੇ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਗਏ ਹਨ, ਸਾਡਾ ਵੀ ਕਰਜ਼ਾ ਮਾਫ ਕੀਤਾ ਜਾਵੇ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਰਾਜਕੁਮਾਰ ਜੀ।
ਕੀ ਮਸਲਾ ਕਿ ਤੁਸੀਂ ਆਤਮ ਹੱਤਿਆ ਕਰਨ ਲੱਗੇ?
ਆਤਮ ਹੱਤਿਆ ਜੀ, ਕਿੰਗ ਫਾਈਨੈਂਸ ਤੋਂ ਪੈਸੇ ਲਏ ਮਹਿਤੇ ਤੋਂ ਤੇ ਦਸ ਹਜ਼ਾਰ ਦਾ ਤਿਰਾਸੀ ਸੌ ਰੁਪਈਆ ਦਿੱਤਾ ਉਹਨਾਂ ਨੇ। ਹਾਂਜੀ, ਤੇ ਪੰਦਰਾਂ ਹਜ਼ਾਰ ਛੇ ਸੌ ਲੈਣਾ ਉਹਨਾਂ ਨੇ। ਤੇ ਬਾਰਿਸ਼ਾਂ ਬੁਰਸ਼ਾਂ ਕਰਕੇ ਕੰਮ ਨਹੀਂ ਚੱਲੇ ਹੈਗੇ ਤੇ ਇਸ ਕਰਕੇ ਥੋੜ੍ਹਾ ਜਿਹਾ ਮਜਬੂਰ ਹੋਇਆ ਮੈਂ ਤੇ ਨਹੀਂ ਕਿਸ਼ਤਾਂ ਦਿੱਤੀਆਂ ਗਈਆਂ। ਤਿੰਨ ਕਿਸ਼ਤਾਂ ਅੜ ਗਈਆਂ ਸਾਡੀਆਂ ਤੇ ਉਹਦੇ ਕਰਕੇ ਸਾਨੂੰ ਬੜਾ ਧੱਕੇਸ਼ਾਹੀ ਕਰਦੇ ਨੇ, ਕਹਿੰਦੇ ਸਮਾਨ ਚੁੱਕ ਕੇ ਲੈ ਜਾਣਾ ਵਾ ਤੇ ਇਸ ਤਰ੍ਹਾਂ ਕਰ ਦੇਣਾ ਵਾ, ਤੇ ਮੈਂ ਆਤਮ ਹੱਤਿਆ ਕਰਨ ਤੇ ਮਜਬੂਰ ਹੋ ਗਿਆ ਜੀ। ਘਰਦਿਆਂ ਨੂੰ ਵੀ ਮਜਬੂਰ ਕੀਤਾ, ਘਰਦਿਆਂ ਨੂੰ ਵੀ ਕੀਤਾ, ਤੰਗ ਪਰੇਸ਼ਾਨ ਕੀਤਾ, ਹੱਥੀਂ ਪੈਣ ਤੱਕ ਗਏ ਨੇ। ਤੇ ਬਾਕੀ ਹੁਣ ਬੇਨਤੀ ਇਹ ਇਹੋ ਹੀ ਹੈ ਕਿ ਪ੍ਰਸ਼ਾਸਨ ਅੱਗੇ ਕਿ ਮੇਰੇ ਕੋਈ ਮਸਲਾ ਹੱਲ ਕੀਤਾ ਜਾਵੇ। ਮੰਗ ਇਹੋ ਹੀ ਹੈ ਕਿ ਜਿੱਦਾਂ ਕਿਸਾਨਾਂ ਦੇ ਜੇ ਦੁਕਾਨਾਂ ਵਾਲਿਆਂ ਦੇ ਕਰਜ਼ੇ ਮਾਫ ਕੀਤੇ ਆ, ਮੈਂ ਗਰੀਬ ਬੰਦਾ ਵਾਂ, ਰਿਕਸ਼ਾ ਚਲਾਉਂਦਾ ਵਾਂ, ਤੇ ਮੇਰੀ ਮੰਗ ਆ ਪ੍ਰਸ਼ਾਸਨ ਅੱਗੇ ਕਿ ਮੇਰਾ ਕਰਜ਼ਾ ਮਾਫ ਕੀਤਾ ਜਾਵੇ।
ਅਲਕਾ।
ਹੂੰ, ਕੀ ਕਹਿਣਾ ਚਾਹੁੰਦੇ?
ਇਹਨਾਂ ਨੂੰ ਕੱਲ ਪਰੇਸ਼ਾਨ ਕਰਕੇ ਗਏ ਆ ਕਿ ਵੀ ਕਿਸ਼ਤਾਂ ਦੋ, ਫਾਈਨੈਂਸ ਵਾਲੇ ਮਤਲਬ ਕਿ ਤੰਗ ਕਰਦੇ ਨੇ ਤੇ ਤਾਂ ਕਰਕੇ ਪੈਸੇ ਨਹੀਂ ਤਾਰੇ ਜਾਂਦੇ ਹੈਗੇ। ਤੇ ਮੇਰੇ ਤੇ ਦੋ ਬੱਚੇ ਆ, ਬਲਕਿ ਉਹ ਵੀ ਦੁਕਾਨਾਂ ਵਗੈਰਾ ਤੇ ਲੱਗੇ ਆ, ਕੰਮ ਕੁਮ ਕਰਦੇ। ਨਾਲ ਮੈਨੂੰ ਵੀ ਜਲੀਲ ਕੀਤਾ ਉਹਨਾਂ ਨੇ ਤੇ ਇਹਨਾਂ ਨੂੰ ਵੀ ਜਲੀਲ ਕੀਤਾ ਇਹ ਤੇ ਇਸ ਕਰਕੇ ਆਤਮ ਹੱਤਿਆ ਕਰਨ ਲੱਗੇ ਸੀ।
ਤੁਹਾਡਾ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ?
ਇਦਾਂ ਹੀ ਮਾੜਾ ਮੋਟਾ ਟਾਈਮ ਪਾਸ ਕਰ ਲਈਦਾ ਵਾ ਇਦਾਂ ਕਰਕੇ। ਤੇ ਇਹਨਾਂ ਨੂੰ ਕੱਲ ਨੂੰ ਕੁਝ ਹੋ ਜਾਂਦਾ ਤੇ ਇਹਨਾਂ ਦੇ ਜ਼ਿੰਮੇਵਾਰ ਕੌਣ ਹੋਣਾ ਸੀਗਾ?
ਇਹਨਾਂ
ਮੇਰੇ ਬੱਚੇ ਵੀ ਰੁੱਲ ਜਾਣਾ ਸੀ, ਮੈਂ ਵੀ ਰੁੱਲ ਜਾਣਾ ਸੀਗਾ। ਨਾ ਸਾਨੂੰ ਕੋਈ ਪੁੱਛਣ ਵਾਲਾ ਅੱਗੇ, ਨਾ ਕੋਈ ਪਿੱਛੇ।
ਮੇਰਾ ਨਾਮ ਅਜੇ ਕੁਮਾਰ ਛਾਬੜਾ ਹੈ।
ਜੀ।
ਮੈਂ ਕਾਦੀਆਂ ਮੰਡਲ ਬੀਜੇਪੀ ਦਾ ਮੰਡਲ ਪ੍ਰਧਾਨ ਹਾਂ। ਮੈਨੂੰ ਪਤਾ ਲੱਗਾ ਸੀ ਤੇ ਮੈਂ ਫਾਈਨੈਂਸ ਕੰਪਨੀ ਵਾਲੇ ਦੇ ਜਿਹੜੇ ਮੁਲਾਜ਼ਮ ਆਏ ਕਰਿੰਦੇ, ਉਹਨਾਂ ਨੂੰ ਆਪਣੀ ਦੁਕਾਨ ਤੇ ਬੁਲਾਇਆ ਸੀ ਤੇ ਮੈਂ ਕਿਹਾ ਸੀ ਕਿ ਮਾੜਾ ਬੰਦਾ ਹੈ, ਮੀਂਹ ਮਾ ਪੈਂਦੇ ਰਹੇ ਆ, ਚਲੋ ਤੁਸੀਂ ਇਹਨੂੰ ਟਾਈਮ ਦਿਓ। ਮੈਂ ਇਹ ਕਿਹਾ ਕਿ ਮੰਗਲਵਾਰ ਜੇ ਇਹ ਆਪਣੀ ਕਿਸ਼ਤ ਨਹੀਂ ਪਾਉਂਦਾ ਤੇ ਮੈਂ ਪਾ ਦਿਆਂਗਾ, ਚਲੋ ਮਾੜਾ ਬੰਦਾ, ਇਹਨੂੰ ਪਰੇਸ਼ਾਨ ਨਾ ਕੀਤਾ ਜਾਏ। ਉਹਨਾਂ ਨੇ ਇੱਕ ਮੈਡਮ ਆਈ ਸੀ, ਮੈਨੂੰ ਨਾਂ ਨਹੀਂ ਪਤਾ, ਤਿੰਨ ਬੰਦੇ ਹੋਰ ਹੀ ਮੁਲਾਜ਼ਮ ਉਹਨਾਂ ਦੇ। ਉਹ ਕਹਿੰਦੇ ਕਿ ਅਸੀਂ ਇਹਦੇ ਘਰੋਂ ਜਾ ਕੇ ਸਮਾਨ ਚੁੱਕ ਲਿਆਉਣਾ ਹੈ, ਸਾਡੇ ਕੋਲ ਅਥਾਰਟੀ ਹੈਗੀ ਹੈ ਸਮਾਨ ਚੁੱਕਣ ਦੀ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਕੋਲ ਅਥਾਰਟੀ ਕੁਛ ਨਹੀਂ ਹੈਗੀ। ਜਦੋਂ ਮੈਨੂੰ ਪਾ ਇਹਨੂੰ ਬੁਲਾ ਕੇ ਮੈਂ ਪੁੱਛਿਆ ਕਿ ਤੂੰ ਕਿੰਨੇ ਪੈਸੇ ਲਏ ਆ, ਤੇ ਇਹਨੇ ਦੱਸਿਆ ਕਿ ਮੈਨੂੰ ਤਿਰਾਸੀ ਸੌ ਰੁਪਈਆ ਲਿਆ ਵਾ ਤੇ ਇਹਨਾਂ ਨੂੰ ਪੰਦਰਾਂ ਹਜ਼ਾਰ ਛੇ ਸੌ ਰੁਪਈਆ ਵਾਪਸ ਕਰਨਾ ਹੈ। ਉਦੋਂ ਮੈਨੂੰ ਮਹਿਸੂਸ ਹੋਇਆ ਕਿ ਇਹ ਤੇ ਜੌਂਕਾਂ ਨੇ, ਇਹ ਖੂਨ ਚੂਸਣ ਦਾ ਇਹ ਲੋਕਾਂ ਦਾ। ਫਾਈਨੈਂਸ ਕੰਪਨੀ ਦਾ ਮਤਲਬ ਇਹ ਆ ਕਿ ਦੋ ਪਰਸੈਂਟ ਵਿਆਜ ਪਾ ਕੇ ਰਕਮ ਬਣਾ ਕੇ ਉਹਦੀ ਜਿਹੜੀ ਕਿਸ਼ਤ ਬਣਦੀ ਮਹੀਨੇ ਦੀ, ਜੇ ਬੰਦਾ ਕਹਿੰਦਾ ਕਿ ਮੈਂ ਮਹੀਨੇ ਦੀ ਕਿਸ਼ਤ ਨਹੀਂ ਦੇ ਸਕਦਾ, ਉਹਨੂੰ ਡੇਲੀ ਬੇਸ ਕਹਿੰਦੇ ਆ ਕਿ ਉਹ ਫਿਰ ਜੇ ਮੰਨ ਲਓ ਤਿੰਨ ਹਜ਼ਾਰ ਕਿਸ਼ਤ ਬਣੀ ਹੈ, ਉਹ ਕਹਿੰਦਾ ਮੈਂ ਸੌ ਰੁਪਏ ਰੋਜ਼ ਦਿਆਂਗਾ, ਇਹ ਡੇਲੀ ਬੇਸ ਆ। ਤੇ ਮੈਂ ਇਹ ਹਿਸਾਬ ਲਾਉਂਦਿਆਂ ਕਿ ਇਹ ਕੰਪਨੀਆਂ ਜਿਹੜੀਆਂ ਲੋਕਾਂ ਦਾ ਸ਼ੋਸ਼ਣ ਕਰਨ ਦੇ ਆ, ਇਹਦੇ ਲੋਕਾਂ ਨੂੰ ਮਾਰੂ ਇਹਨਾਂ ਦੀ ਨੀਤੀ ਹੈ। ਸਰਕਾਰਾਂ ਦੀ ਨੀਤੀ ਆ ਕਿ ਲੋਕਾਂ ਨੂੰ ਜੇ ਲੋੜ ਆ ਤੇ ਫਾਈਨੈਂਸ ਕੰਪਨੀ ਕੋਲ ਮਦਦ ਲੈ ਸਕਦੇ ਦੋ ਪਰਸੈਂਟ ਦੇ ਵਿਆਜ ਤੇ। ਪਰ ਮੈਂ ਇਹ ਵੇਖਣ ਦਿਆਂ ਕਿ ਇਹ ਤਿਰਾਸੀ ਸੌ ਰੁਪਿਆ ਦੇ ਕੇ ਤੇ ਸਾਢੇ ਪੰਦਰਾਂ ਹਜ਼ਾਰ ਰੁਪਿਆ ਲੈਣਾ ਹੈ, ਇਹਦੇ ਸੱਠ ਪਰਸੈਂਟ ਦੇ ਲਾਗੇ ਚਾਗੇ ਵਿਆਜ ਪੈ ਗਿਆ। ਮੈਂ ਇਸ ਚੀਜ਼ ਨੂੰ ਆਰਬੀਆਈ ਨੂੰ ਵੀ ਚਿੱਠੀ ਲਿਖਾਂਗਾ ਕਿ ਇਸ ਜਿਹੇ ਜਿਹੜੇ ਫਾਈਨੈਂਸਰ ਹੈਗੇ ਆ, ਇਹਨਾਂ ਦੇ ਰਿਕਾਰਡ ਚੈੱਕ ਕੀਤੇ ਜਾਣ, ਜਿਨ੍ਹਾਂ ਲੋਕਾਂ ਦੇ ਨਾਲ ਇਹਨਾਂ ਧੱਕਾ ਕੀਤਾ ਉਹਨਾਂ ਨੂੰ ਉਹਨਾਂ ਦੇ ਪੈਸੇ ਵਾਪਸ ਦਵਾਏ ਜਾਣ। ਇਹ ਕਿਹੜੀ ਸਰਕਾਰ ਕਹਿੰਦੀ ਹੈ ਕਿ ਫਾਈਨੈਂਸ ਕੰਪਨੀ ਨੂੰ ਲਾਇਸੈਂਸ ਦੇ ਦਈਏ ਤੇ ਉਹ ਸ਼ੋਸ਼ਣ ਕਰੇ ਲੋਕਾਂ ਦਾ? ਮਜਬੂਰ ਬੰਦਾ ਜਾਂਦਾ ਹੈ ਫਾਈਨੈਂਸ ਵਾਲੇ ਕੋਲ ਮਦਦ ਮੰਗਣ ਵਾਸਤੇ, ਪਰ ਇਹ ਤੇ ਸ਼ੋਸ਼ਣ ਕਰਦੇ ਉਹਨਾਂ ਦਾ, ਖੂਨ ਚੂਸਣ ਦੇ ਆ।
ਇਹਨਾਂ ਵੱਲੋਂ ਕੰਪਲੇਂਟ ਕਰਵਾਈ ਜਾਏਗੀ?
ਬਿਲਕੁਲ ਬੁਲਾਈ ਜੀ, ਸਵੇਰੇ ਆ ਸੋਮਵਾਰ ਹੀ ਚਿੱਠੀਆਂ ਆਰਬੀਆਈ ਨੂੰ ਕੱਢੀਆਂ ਜਾਣਗੀਆਂ ਜਿਸ ਸਿਲਸਿਲੇ ਵਾਸਤੇ ਕਿ ਇਹ ਜਿਹੜੀ ਮਹਿਤਾ ਫਾਈਨੈਂਸ ਕੰਪਨੀ ਹੈਗੀ ਹੈ, ਜੋ ਵੀ ਦਾ ਨਾਂ ਹੈਗਾ ਕਿੰਗ ਫਾਈਨੈਂਸ, ਇਹਦੇ ਤੇ ਜੋ ਬਣਦੀ ਕਾਰਵਾਈ ਕੀਤੀ ਹੈ, ਇਹਦਾ ਰਿਕਾਰਡ ਚੈੱਕ ਕੀਤਾ ਜਾਏ, ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੇ ਪੈਸੇ ਦਿੱਤੇ ਆ, ਜੋ ਪੈਸੇ ਦਿੱਤੇ ਆ, ਜੋ ਵਿਆਜ ਬਣਦਾ ਉਹ ਕੱਟ ਕੇ ਬਾਕੀ ਜਿਨ੍ਹਾਂ ਨੇ ਵੱਧ ਪੈਸੇ ਲਏ ਆ ਉਹ ਇਹਨਾਂ ਦੇ ਪੈਸੇ ਵਾਪਸ ਕੀਤੇ ਜਾਣ। ਮੇਰੀ ਮਾਲਕ ਦੇ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਆ ਕਿ ਜਿਹੜਾ ਬੰਦਾ ਲੋਨ ਕਰਵਾਉਣ ਆਉਂਦਾ, ਇਹਨਾਂ ਨੂੰ ਲੋਨ ਲੈ ਕੇ ਆਉਂਦਾ, ਹਜ਼ਾਰ ਰੁਪਇਆ ਉਹਨਾਂ ਨੂੰ ਦਿੰਦੇ ਆ ਜੀ। ਦੂਜਾ ਜਿਹੜਾ ਗਰਾਈ ਕਰਦਾ, ਜਦ ਕਿ ਉਹ ਇਹਨਾਂ ਦਾ ਮੁਲਾਜ਼ਮ ਆ, ਪੰਦਰਾਂ ਸੌ ਰੁਪਇਆ ਉਹ ਵੀ ਖਾ- ਉਹ- ਉਹਦਾ ਵੀ ਪੈਂਦਾ ਇਹਨਾਂ ਦੇ ਖਾਤੇ 'ਚ ਹੀ।
ਤੇ ਇਹ ਜਿਹੜੀ ਗਲਤ ਗ- ਗ- ਇਹ ਗਲਤ ਗੱਲ ਆ। ਇਹੋ ਜਿਹੀਆਂ ਫਾਈਨੈਂਸਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ, ਜਿਹੜਾ ਲੋਕਾਂ ਦਾ ਸ਼ੋਸ਼ਣ ਕਰਦੀਆਂ। ਤੇ ਮੈਂ ਸਰਕਾਰ ਨੂੰ ਵੀ ਅਪੀਲ ਕਰਾਂਗਾ, ਆਰਬੀਆਈ ਨੂੰ ਵੀ ਅਪੀਲ ਕਰਾਂਗਾ ਕਿ ਜਦੋਂ ਲਾਇਸੈਂਸ ਦਿੰਦੇ ਆ, ਬਕਾਇਦਾ ਇੱਕ ਨੋਟ ਲਾ ਕੇ ਉਹਨਾਂ ਦੀ ਫਾਈਨੈਂਸ ਕੰਪਨੀ ਜਿਹੜਾ ਦਫ਼ਤਰ ਇੱਥੇ ਲੱਗਾ ਹੋਣਾ ਚਾਹੀਦਾ ਕਿ ਇੰਨਾ ਵਿਆਜ ਹੈਗਾ ਵਾ, ਇੰਨਾ ਤੁਹਾਨੂੰ ਪੇ ਕਰਨਾ ਪੈਣਾ, ਤਾਂ ਕਿ ਗਰੀਬ ਬੰਦਾ ਸ਼ੋਸ਼ਣ ਦਾ ਸ਼ਿਕਾਰ ਨਾ ਹੋਏ।
ਰਾਜਨ ਕੁਮਾਰ।
ਇਹਨਾਂ ਨੂੰ ਪੈਸੇ ਦੇ ਜ਼ਿੰਮੇਵਾਰੀ ਤੁਸੀਂ ਦਵਾਈ?
ਹਾਂਜੀ, ਮੈਂ ਦਵਾਇਆ ਸੀ। ਮੈਂ ਤੇ ਇਹਨਾਂ ਨੂੰ ਲੈ ਕੇ ਉੱਥੇ ਫਾਈਨੈਂਸ ਕੰਪਨੀ ਹੈ ਕਿੰਗ ਫਾਈਨੈਂਸ, ਉੱਥੋਂ ਇਹਨਾਂ ਨੂੰ ਮੈਂ ਦਸ ਹਜ਼ਾਰ ਰੁਪਏ ਦਾ ਲੋਨ ਦਵਾਇਆ ਸੀ। ਉਹਦੇ ਵਿੱਚ ਮੇਰੀ ਜ਼ਿੰਮੇਵਾਰੀ ਸੀ, ਗਰੰਟੀ ਪਾਈ ਸੀ ਮੈਂ, ਤੇ ਜਿਹਦੇ ਚੋਂ ਕਿ ਇਹਨਾਂ ਨੇ ਤਿਰਾਸੀ ਸੌ ਰੁਪਇਆ ਸਾਨੂੰ ਦਿੰਦੇ ਆ ਤੇ ਪੰਦਰਾਂ ਹਜ਼ਾਰ ਛੇ ਸੌ ਰੁਪਏ ਦੀ ਵਾਪਸੀ ਹੁੰਦੀ ਤਿੰਨ ਮਹੀਨੇ 'ਚ, ਬਾਰਾਂ ਸੌ ਰੁਪਇਆ ਪਰ ਹਫਤਾ, ਤੇ ਤੇਰਾਂ ਹਫਤੇ ਕਿਸ਼ਤ ਜਾਂਦੀ ਹੈ। ਇਹਨਾਂ ਨੇ ਰੈਗੂਲਰ ਆਪਣੀ ਪੰਜ ਹਫਤੇ ਕੰਟੀਨਿਊ ਕਿਸ਼ਤ ਤਾਰੀ ਹੋਈ ਹੈ। ਤਿੰਨ ਹਫਤੇ ਇਹਨਾਂ ਦਾ ਮੀਂਹ ਕਣੀ ਕਰਕੇ ਰਕਸ਼ਾ ਚਲਾਉਂਦੇ ਆ, ਬੰਦ ਹੋ ਗਈ ਕਿਸ਼ਤ, ਉਹਦੇ ਕਾਰਨ ਇਹ ਤਿੰਨ ਹਫਤੇ ਕਿਸ਼ਤਾਂ ਨਹੀਂ ਛੱਤੀ ਸੈਂਤੀ ਸੌ ਰੁਪਇਆ ਪੇ ਕਰ ਸਕੇ। ਤੇ ਕੱਲ ਇਹਨਾਂ ਦੇ ਕਿੰਗ ਫਾਈਨੈਂਸ ਦੇ ਮੁਲਾਜ਼ਮ ਆਏ ਪੰਜ ਛੇ ਜਾਣੇ ਗੱਡੀ ਭਰ ਕੇ, ਤੇ ਪਹਿਲਾਂ ਮੇਰੇ ਘਰੇ ਆਏ ਗਵਾਹ ਦੇ, ਮੇਰੇ ਘਰੇ ਮਾੜਾ ਚੰਗਾ ਬੋਲ ਕੇ ਆਏ। ਮੈਨੂੰ ਕਹਿੰਦੇ ਤੇਰਾ ਸਮਾਨ ਚੁੱਕ ਕੇ ਖੜਨਾ ਵਾ, ਜੇ ਇਹ ਪੈਸੇ ਨਹੀਂ ਪੇ ਕਰਦੇ ਅਸੀਂ ਤੇਰੇ ਕੋਲ ਲਵਾਂਗੇ। ਠੀਕ ਹੈ ਜੀ। ਦੂਸਰੀ ਗੱਲ, ਫਿਰ ਇਹਨਾਂ ਦੇ ਘਰੇ ਇਹਨਾਂ ਨੂੰ ਰੋਡ ਤੇ ਰਕਸ਼ਾ ਡੱਕ ਕੇ ਬਾਜ਼ਾਰ ਇਹਨਾਂ ਨਾਲ ਮਾੜੀ ਚੰਗੀ ਕੀਤੀ, ਫਿਰ ਇਹਨਾਂ ਦੇ ਘਰ ਜਾ ਕੇ ਕਹਿੰਦੇ ਸਮਾਨ ਚੁੱਕਣਾ। ਤੇ ਇਹ ਇਸ ਟੈਨਸ਼ਨ ਦੇ ਵਿੱਚ ਰਾਤ ਨੂੰ ਕੱਲ ਸ਼ਾਮ ਨੂੰ ਮੈਂ ਇਹਨਾਂ ਦੇ ਘਰੇ ਗਿਆ ਤੇ ਇਹਨਾਂ ਦੇ ਘਰ ਮਹੱਲੇ 'ਚ ਖੱਪ ਪੈ ਰਹੀ ਸੀ। ਇਹਨਾਂ ਦੇ ਥਰੂ ਹੀ ਮੈਂ ਗਿਆ ਕਿਸ਼ਤ ਪੁੱਛਣ ਕਿ ਤੁਸੀਂ ਦੇ ਸਕਦੇ, ਤੇ ਰਾਤ ਨੂੰ ਸਾਢੇ ਅੱਠ ਨੌ ਵਜੇ ਇਹ ਫਾਹ ਲੈਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ ਆਪਣੇ ਆਪ ਨੂੰ ਖਤਮ ਕਰਨਾ ਚਾਹਿਆ। ਤੇ ਇਹ
ਜਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਪੈਸੇ ਦਵਾਏ, ਕੋਈ ਤੁਸੀਂ ਕਮਿਸ਼ਨ ਲਈ ਉਹਨਾਂ
ਨਹੀਂ ਜੀ, ਬਿਲਕੁਲ ਨਹੀਂ। ਉਹਨਾਂ ਦੇ ਮੁਲਾਜ਼ਮ ਲੈਂਦੇ ਆ ਜਿਹੜੇ ਗੱਡੀ ਚ ਆਉਂਦੇ ਆ। ਮੈਨੂੰ ਕੱਲ ਕਹਿੰਦੇ ਕਿ ਪੰਜ ਸੌ ਰੁਪਇਆ ਗੱਡੀ ਦਾ ਤੇਲ ਖਰਚਾ ਦੇ, ਅਸੀਂ ਗੱਡੀ ਦੇ ਤੇਲ ਫੂਕ ਕੇ ਤੇਰੇ ਕਰਕੇ ਆਏ ਆ ਕਿਸ਼ਤਾਂ ਲੈਣ, ਸਾਨੂੰ ਪੰਜ ਸੌ ਰੁਪਇਆ ਗੂਗਲ ਪੇ ਕਰ ਜਾਂ ਕੈਸ਼ ਦੇ।
ਤੁਹਾਡੀ ਵਾਕਫੀ ਉੱਥੇ ਕਿੱਦਾਂ ਹੋ ਗਈ?
ਮੇਰੀ ਵਾਕਫੀ ਜਿਹੜੇ ਇਹਨਾਂ ਦੇ ਕੰਮ ਕਰਦੇ ਆ ਨਾ ਅੱਗੇ ਮਹਿਤਾ ਫਾਈਨੈਂਸ 'ਚ ਮੁੰਡੇ, ਉਹਨਾਂ ਤੋਂ ਅੱਗੇ ਇੱਕ ਕੰਡੀਲੇ ਆਂਟੀ ਜੀ ਨੇ ਜਿਨ੍ਹਾਂ ਦੇ ਇਹਨਾਂ ਦੇ ਵਰਕਰ ਹੀ ਨੇ ਅੱਗੇ, ਉਹਨਾਂ ਦੀ ਵਾਕਫੀ ਥਰੂ ਮੈਂ ਗਿਆ ਸੀ। ਠੀਕ ਹੈ ਜੀ। ਮੇਰਾ ਆਪਣਾ ਵੀ ਕੇਸ ਚੱਲਦਾ ਉੱਥੇ, ਮੈਂ ਵੀ ਕਿਸ਼ਤ ਪੇ।
ਜਿਸ ਤਰ੍ਹਾਂ ਇਹ ਗਰੀਬ ਪਰਿਵਾਰ ਨਾਲ ਧੱਕਾ ਹੋਇਆ ਤਾਂ ਕੀ ਮੰਗ ਆ?
ਸਾਡੀ ਇਹੋ ਹੀ ਮੰਗ ਆ ਜੀ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਏ। ਜਿੱਦਾਂ ਇਹ ਕੱਲ ਫਾਹ ਲੈਣ ਲੱਗੇ ਸੀ, ਗਲੀ ਮੁਹੱਲੇ ਨੇ ਲਾਗੇ ਪੈ ਕੇ ਛਡਾਇਆ, ਸਾਰਿਆਂ ਨੇ ਮਦਦ ਕੀਤੀ ਇਹਨਾਂ ਦੀ। ਜੇ ਇਹਨਾਂ ਨੂੰ ਕੱਲ ਨੂੰ ਕੁਝ ਰਾਤ ਹੋ ਜਾਂਦਾ ਤੇ ਇਹਨਾਂ ਦੇ ਬੱਚੇ ਤੇ ਇਹਨਾਂ ਦੀ ਵਾਈਫ ਦਾ ਕੀ ਬਣਦਾ? ਫਾਈਨੈਂਸ ਕੰਪਨੀ ਵਾਲੇ ਕੱਲ ਤੇ ਧਮਕੀਆਂ ਦੇ ਕੇ ਚੱਲ ਗਏ, ਉਹ ਜ਼ਿੰਮੇਵਾਰ ਹੈਗੇ ਕੱਲ ਨੂੰ ਜੇ ਇਹਨੂੰ ਕੁਝ ਹੋ ਜੇ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ ਜੀ।